ਉਹ ਵੀ ਸਲਾਂਸਰ ਦੇ ਬਿਨਾਂ ਤਾਂ ਧੱਕੜ ਜਿਹਾ ਹੀ ਲੱਗਦਾ। ਤੇ ਸਲਾਂਸਰ ਲਾ ਰਿਆ ਵੀ ਆਪਾਂ ਨੇ ਹੁਣ ਹੁਣ ਆਹ ਧੱਕੜ ਹੀ।
ਦਸ ਤਰੀਕ ਨੂੰ ਬਈ ਖੇਡਾਂ ਆ ਰਹੀਆਂ ਪਿੰਡ ਭਾਊਵਾਲ, ਤੇ ਜਿਹੜੇ ਮੇਰੇ ਵੀਰ ਘੋੜੀਆਂ ਵਾਲੇ ਦੇਖਦੇ ਆ, ਜਰੂਰ ਪਹੁੰਚਿਓ। ਦਸ ਫਰਵਰੀ ਦੀਆਂ ਏ, ਤੇ ਉਰੇ ਐਤਕੀ ਨਾਮ ਵੀ ਵੱਧ ਰੱਖਣੇ ਆਪਾਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਬਾਕੀ ਜੀ ਅੱਜ ਆਪਾਂ ਟਰੈਕਟਰ ਦੇ ਟਾਇਰ ਚੇਂਜ ਕਰਨੇ ਆ, ਤੇ ਟਾਇਰ ਤਾਂ ਦੋ ਦਿਨ ਹੋ ਗਏ ਲਿਆਂਦਿਆਂ ਨੂੰ, ਟਾਈਮ ਨਹੀਂ ਲੱਗਿਆ ਆਪਣਾ। ਤੇ ਟਾਇਰ ਤੁਹਾਨੂੰ ਦਿਖਾਉਂਦੇ ਆ ਕਿਹੜੇ ਆਪਾਂ ਨੇ ਪਾਉਣੇ ਆ। ਤੇ ਬਾਕੀ ਆਪਾਂ ਹੁਣ ਜੈਕ ਲਾਇਆ ਤੇ ਆਹ ਪਾਨਾ ਲੈ ਕੇ ਆਏ ਆ। ਤੇ ਲਓ ਵੀ ਬਾਕੀ ਆਪਾਂ ਹੁਣ ਲੱਗੇ ਆ ਖੋਲ੍ਹਣ ਟਾਇਰ, ਤੇ ਆਹ ਟਾਇਰ ਪਾਉਣੇ ਆ। ਤੇ ਬਈ ਦੋ ਫੁੱਟ ਨਹੀਂ ਹੈਗੇ, ਹੈਗੇ ਆ ਵੀ ਡੇਢ ਕੁ ਕਹਿ ਦਿੰਦੇ ਆ ਇਹਨਾਂ ਨੂੰ। ਤੇ ਬਾਕੀ ਤੁਹਾਨੂੰ ਪਾ ਕੇ ਵੀ ਦਿਖਾਉਂਦੇ ਆ ਵੀ ਕਿਵੇਂ ਦੇ ਲੱਗਦੇ ਆ ਇਹ। ਤੇ ਬਾਕੀ ਬਈ ਇਹ ਸੇਲ ਕਰਨੇ ਆ ਟਾਇਰ, ਤੇ ਆਪਣੇ ਉਹਦੇ ਆੜੀ ਦੇ ਆ ਸਹਿਲ ਦੇ, ਜਿਹਦਾ ਟਰੈਕਟਰ ਆਪਣਾ ਸੋਨਾਲੀਕਾ, ਉਹਦੇ ਟਾਇਰ ਆ ਇਹ। ਇਹ ਉਹਨੇ ਸੇਲ ਕਰਨੇ ਆ। ਉਹ ਕਹਿੰਦਾ ਵੀ ਜੰਨੂ ਨਾਲੇ ਪਾ ਲਾ ਵੀ ਖੁਸ਼ਕ ਹੋਈ ਜਾਂਦੇ ਆ। ਤੇ ਉਹਨੇ ਅੱਠ ਸੌ ਪਚਵੰਜਾ ਨੂੰ ਪਾਏ ਵੇ ਤੇ ਤੇ ਉਹਨੇ ਸੇਲ ਕਰਨੇ ਆ। ਤੇ ਨਾਲੇ ਬਾਕੀ ਆਪਾਂ ਪਾ ਕੇ ਦੇਖਦੇ ਵੀ ਕਿਵੇਂ ਲੱਗਦੇ ਆ। ਉਹ ਗਿਆਰਾਂ ਬਾਰਾਂ ਕੁ ਹਜ਼ਾਰ ਰੁਪਇਆ ਕਹਿ ਰਿਹਾ। ਤੇ ਬਾਕੀ ਤੁਹਾਨੂੰ ਇਹਦਾ ਮੈਂ ਨੰਬਰ ਪਾ ਦਿੰਦਾ, ਨੰਬਰ ਸਕਰੀਨ 'ਤੇ ਚੱਲਦਾ ਹੁਣ, ਤੁਸੀਂ ਦੇਖ ਲਓ। ਬਾਕੀ ਉਹਨੂੰ ਫੋਨ ਕਰਕੇ ਜਿਵੇਂ ਮਰਜ਼ੀ ਰੇਟ ਕਰ ਲਿਓ, ਜੇ ਆਪਾਂ ਨਾਲ ਕੰਟੈਕਟ ਕਰਨਾ ਤਾਂ ਕਰ ਲਿਓ, ਕੋਈ ਚੱਕਰ ਨਹੀਂ, ਕਰਾ ਦਾਂਗੇ ਘੱਟ ਵੱਧ। ਅਠਾਸੀ ਚਾਰ ਪਝੱਤਰ ਛੱਬੀ ਚਾਰ ਛਿਆਹਠ ਬਾਈ ਨੰਬਰ ਮੇਰਾ। ਤੇ ਇਹ ਟਾਇਰ ਆ ਹੁਣ, ਬਾਕੀ ਇੱਕ ਟਾਇਰ ਉੱਧਰ ਪਿਆ ਅੰਦਰ, ਪੰਜਾਹ ਕੁ ਪੈਸੇ ਟਾਇਰ ਹੈਗੇ ਆ, ਪੰਜਾਹ ਸੱਠ ਪੈਸੇ। ਆਹ ਦੇਖੋ। ਤੇ ਬਾਕੀ ਹੁਣ ਪਾਉਂਦੇ ਆ, ਕਰਦੇ ਆ ਫਿੱਟ, ਫਿਰ ਤੁਹਾਨੂੰ ਦਿਖਾਉਂਦੇ ਕੀ ਹਿਸਾਬ ਕਿਤਾਬ ਇਹਦਾ, ਕਿਵੇਂ ਲੱਗਦੇ ਆ। ਤੇ ਬਾਕੀ ਜੀ ਇਹ ਜਿਹੜਾ ਰਿਮ ਬਣਿਆ ਪਿਆ, ਇਹ ਛੇ ਨਟੀ ਆ, ਵੀ ਸਿੱਧਾ ਫਿੱਟ ਆਉਣਾ, ਠੀਕ ਆ। ਇੱਕ ਤਾਂ ਮਜ਼ਬੂਤੀ ਪੂਰੀ ਰਹਿਣੀ ਆ ਨਾ, ਤੇ ਦੂਆ ਜਿਕਣਾ ਸਪੇਸਰ ਪਾਉਣ ਦੀ ਲੋੜ ਨਹੀਂ ਹੈਗੀ, ਇਹ ਸਿੱਧਾ ਫਿਟਿੰਗ ਉੱਪਰ ਆ ਜਾਣਾ। ਬਾਕੀ ਹੁਣ ਉਹ ਟਾਇਰ ਖੋਲ੍ਹਤਾ ਇੱਕ, ਤੇ ਸਲਾਂਸਰ ਵੀ ਲਾ ਕੇ ਦੇਖਦੇ ਹਾਂ ਅੱਜ। ਤੇ ਬਾਕੀ ਬਈ ਵੀਰ ਪੁੱਛਦੇ ਤੇ ਵੀ ਆਵਾਜ਼ ਕਿਵੇਂ ਘਟਾਈ ਵੀ ਆ ਟਰੈਕਟਰ ਦੀ, ਨਿਊ ਹਾਲੈਂਡ ਦਾ ਸਲਾਂਸਰ ਲਾਉਂਦੇ ਜੇ ਆਪਾਂ ਆਵਾਜ਼ ਬਹੁਤ। ਤੇ ਆਹ ਪੈਪ ਲੈ ਲਿਆ ਬਈ ਆਪਾਂ ਨੇ, ਤੇ ਪੈਪ 'ਚ ਨੂੰ ਆਹ ਮਾਰ ਲਿਆ ਸੁਰਾਖ, ਤੇ ਉੱਪਰ ਤੇ ਕਰਤਾ ਬੰਦ, ਠੀਕ ਆ। ਪੈਪ ਨੂੰ ਕੱਟ ਦੇ ਕੇ ਆ ਵਿੱਚ ਪੈਂਦਾ ਕਰ ਦੇਣਾ ਆਪਾਂ ਨੇ, ਤੇ ਆਹ ਕਰ ਦਈਦਾ, ਉਹਦੇ ਵਿੱਚ ਲਾ ਦਈਦਾ ਵੀ ਆਵਾਜ਼ ਜਮਾਂ ਹੀ ਨੋਰਮਲ ਹੋ ਜਾਂਦੀ ਆ। ਬਾਕੀ ਹੁਣ ਆਹ ਕਰਦੇ ਆ ਜੀ ਫਿੱਟ, ਦੇਖਦੇ ਹਾਂ ਕਿਵੇਂ ਦਾ ਲੱਗਦਾ ਟਰੈਕਟਰ। ਹੁਣ ਆਹ ਛੋਟੇ ਜਿਹੇ ਨਾਲ ਉੱਪਰ ਜੇ ਲੱਗੀ ਜਾਂਦਾ, ਤਾਂ ਮੈਂ ਕਿਹਾ ਚਲੋ ਉਹ ਵੀ ਕਹੀ ਗਿਆ ਕਿੱਦਣ ਦਾ ਵੀ ਪਾ ਕੇ ਦੇਖ ਲਾ, ਤੇ ਨਾਲੇ ਪਾ ਕੇ ਦੇ ਨਾਲੇ ਬਾਈ ਇਹ ਜੇ ਕਿਸੇ ਨੂੰ ਲੇਟ ਤਾਂ ਕੰਟੈਕਟ ਕਰ ਸਕਦਾ, ਟਾਇਰ ਇੱਕ ਨੰਬਰ ਐਨ। ਲਓ ਵੀ ਫਿੱਟ ਕਰਤੇ ਆਪਾਂ ਇੱਕ ਟਾਇਰ, ਤੇ ਦੇਖੋ ਕਿਵੇਂ ਹੁਣ ਮਾੜਾ ਜਿਹਾ ਰੋਬ ਜਿਹਾ ਲੱਗਣ ਲੱਗਿਆ, ਕਹਿੰਦਾ ਟਰੈਕਟਰ ਛੋਟਾ ਜਿਹਾ ਹੀ ਲੱਗੀ ਜਾਂਦਾ ਤਾਂ। ਤੇ ਹੁਣ ਮਾੜਾ ਧੱਕੜ ਜਿਹਾ ਲੱਗਣ ਲੱਗ ਗਿਆ, ਕਿਉਂਕਿ ਹੁਣ ਪਿਛਲੇ ਟਾਇਰ ਵੀ ਬਾਹਰ ਉਹਨਾਂ ਦੇ ਬਰਾਬਰ ਹੀ ਆ ਗਏ ਉਹ ਵੀ ਟਾਇਰ, ਹੁਣ ਸੋਹਣੇ ਲੱਗਦੇ ਆ ਹੁਣ।
ਬਾਕੀ ਹੁਣ ਇੱਧਰਲੀ ਲੁੱਕ ਦੇਖ ਲਓ ਤੁਸੀਂ, ਦੂਰ ਤੋਂ ਦਿਖਾ ਦਿੰਦਾ ਤਰ੍ਹਾਂ ਦਾ ਦੇਖ ਲਿਆ ਨਹੀਂ, ਪਹਿਲਾਂ ਇਹੋ ਜਿਹਾ ਲੱਗਦਾ ਤਾ ਪਤਲਾ ਜਿਹਾ, ਹੁਣ ਠੀਕ ਲੱਗਦਾ ਐਨ। ਬਾਕੀ ਹੁਣ ਕਰਦੇ ਆ ਦੂਆ ਵੀ ਟਾਇਰ। ਬਾਕੀ ਬਈ ਆਹ ਟਾਇਰਾਂ ਦਾ ਇੱਕ ਨਜ਼ਾਰਾ ਵੀ ਜਿਹੜੇ ਆ ਸਿੱਧੇ ਫਿੱਟ ਆਉਂਦੇ ਆ ਨਾ ਛੇ ਵਾਲੇ, ਵੀ ਪਹਿਲਾਂ ਉਹ ਤੰਗ ਬਹੁਤ ਕਰਦੇ ਤੇ ਅੰਦਰਲੀ ਸਾਈਡ 'ਤੇ ਸਾਰਾ ਕੱਸਣਾ ਪੈਂਦਾ ਤਾ ਅਤੇ ਉਹ ਦਿੱਕਤ ਬਹੁਤ ਕਰਦੇ ਤੇ ਆਹ ਸਿੱਧੇ ਨਟਾਂ ਵਾਲਾ ਠੀਕ ਆ ਕੰਮ, ਨਾਲੇ ਪੱਕਾ ਕੰਮ ਆ ਇਹ। ਜਿਹੜੇ ਆਪਾਂ ਸਪੇਸਰ ਪਾ ਲੈਂਦੇ ਜਿੱਕਣਾ ਲਾਇਆ ਨੂੰ ਹੈ ਨਾ, ਹੈ ਤਾਂ ਉਹ ਵੀ ਪੱਕਾ ਕੰਮ ਵਧੀਆ ਜੇ ਬਣੇ ਵੇ ਹੋਣ ਸਪੇਸਰ, ਜਿਵੇਂ ਆਪਾਂ ਨੇ ਵਧੀਆ ਬਣਵਾਏ ਵੇ ਤੇ ਸਪੇਸਰ ਪੂਰੇ, ਜਿਵੇਂ ਮਰਜ਼ੀ ਖੜ੍ਹਾ ਹੋਈ ਜਾਵੇ ਟਰੈਕਟਰ ਅਤੇ ਉਹ ਹਿੱਲਦੇ ਨਹੀਂ। ਤੇ ਜਿੱਕਣਾ ਹੁਣ ਇਹ ਇਹ ਸਮਝ ਜਮਾਂ ਹੀ ਮਜ਼ਬੂਤ ਕੰਮ, ਜੇ ਦੂਏ ਰਿਮ ਪਾ ਲਏ, ਜਿਹੇ ਜਿਹੇ ਆਹ ਪਾ ਲਏ। ਅਤੇ ਬਾਕੀ ਬਈ ਦੇਖਿਓ ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਲੈਣੇ ਹੋਏ, ਇਹ ਸੇਲ ਵੀ ਕਰਨੇ ਆਪਾਂ ਨੇ। ਕੀਮਤ ਬਈ ਇਹਨਾਂ ਦੀ ਬਾਰਾਂ ਹਜ਼ਾਰ ਰੁਪਇਆ ਮੰਗਦਾ ਮੁੰਡਾ, ਬਾਕੀ ਮੌਕੇ 'ਤੇ ਘੱਟ ਵੱਧ ਹੋਰ ਕਰਾ ਦਾਂਗੇ, ਕਿਉਂਕਿ ਰਿੰਮੇ ਬਾਈ ਛੇ ਹਜ਼ਾਰ ਦੇ ਤਾਂ ਇਹ ਰਿੰਮ ਰਿੰਮ ਬਣਦੇ ਆ, ਠੀਕ ਆ, ਵੀ ਛੇ ਕੁ ਹਜ਼ਾਰ ਦੇ ਉਹਨੇ ਟਾਇਰ ਦੇਣੇ ਆ। ਟਾਇਰ ਓਰੀਜਨਲ ਆ, ਗਾਰੰਟੀ ਵਾਲੇ ਟਾਇਰ ਤੇ ਇਹ ਦੂਏ ਨਹੀਂ ਹੈਗੇ ਜਿੱਕਣਾ ਆਪਣੇ ਵਾਲੇ ਥੋੜ੍ਹੇ ਦੇਸੀ ਟਾਇਰ 'ਤੇ ਆ ਜਾਂਦੇ ਵੀ ਜਿਵੇਂ ਗਾਰੰਟੀ 'ਤੇ ਬਿਨਾਂ, ਉਹ ਟਾਇਰ ਆਪਾਂ ਨੇ ਪਾਏ ਵੇ ਤੇ ਜਿਹੜੇ ਆਪਣੇ ਵਾਲੇ ਟਰੈਕਟਰ ਨੂੰ ਤੇ ਉਹਦੇ ਲਾਏ ਮਹਿੰਗੇ ਤੇ। ਬਾਕੀ ਇਹ ਰਿਮ ਬਾਈ ਛੇ ਹਜ਼ਾਰ ਦੇ ਰਿੰਮੇ ਰਿਮ ਆ, ਅਤੇ ਬਾਕੀ ਮੌਕੇ 'ਤੇ ਤਾਂ ਘੱਟ ਵੱਧ ਹੋ ਜਾਊਗਾ, ਜਿਵੇਂ ਮਰਜ਼ੀ ਕਰਾ ਦਾਂਗੇ ਸੌਦਾ। ਬਸ ਜੇ ਕਿਸੇ ਵੀਰ ਭਰਾ ਨੇ ਲੈਣੇ ਹੋਏ, ਹੈ ਵਧੀਆ ਬਾਈ, ਕੰਮ ਨੂੰ ਖੋਲ੍ਹਣ ਦੀ ਲੋੜ ਨਹੀਂ ਹੈਗੀ, ਜਿਵੇਂ ਮਰਜ਼ੀ ਕੰਮ ਕਰੀ ਜਾਓ। ਜੱਗੇ ਪੰਡਤ ਨੇ ਵੀ ਇਹਦੇ ਨਾਲ ਦੇ ਹੀ ਪਾਏ ਵੇ ਆ, ਕੰਮ ਨੂੰ ਖੋਲ੍ਹਣ ਦੀ ਲੋੜ ਨਹੀਂ ਇਹਨਾਂ ਨੂੰ। ਜਿਹੜੇ ਆਪਾਂ ਨੇ ਪਾਉਣੇ ਆ ਉਹ ਦੋ ਫੁੱਟੇ ਆ, ਉਹ ਥੋੜ੍ਹੇ ਜਿਹੇ ਅੱਡੇ ਕੁ ਆ ਜਾਂਦੇ ਆ, ਉਹ ਬਾਹਰ ਆ ਜਾਣੇ ਉਹ ਇਹ 'ਤੇ। ਅਤੇ ਬਾਕੀ ਦੇਖਦੇ ਹਾਂ ਜੇ ਆਪਣੀ ਲੋਟ ਲੱਗ ਗਿਆ ਵੀ ਮਾਂਝੇ ਨੂੰ ਬਹਿ ਗਏ, ਫਿਰ ਤਾਂ ਆਪਾਂ ਨਹੀਂ ਪਾ ਕੇ ਰੱਖਣੇ, ਫਿਰ ਆਪਾਂ ਪੈਸੇ ਦੇ ਦਾਂਗੇ ਉਹਨੂੰ। ਬਾਕੀ ਹੁਣ ਸਲਾਹ ਤਾਂ ਪੂਰੀ ਬਈ ਦੋ ਫੁੱਟਿਆਂ ਦੀ ਉਹ ਆ, ਦੋ ਫੁੱਟੇ ਹੀ ਪਾਉਣੇ ਆ। ਬਸ ਕੱਦੀ ਅੱਗ ਉਹਨਾਂ ਦੀ ਲੱਗੀ ਵੀ ਮੇਨ ਉਹੀ ਪਾਉਣੇ ਆ ਦੋ ਫੁੱਟੇ ਆਪਾਂ ਨੂੰ। ਇੱਕ ਵਾਰੀ ਆਪਾਂ ਹੁਣ ਕੱਸ ਲੈਣੇ ਉਰੇ, ਫਿਰ ਬਾਕੀ ਬਾਈ 'ਤੇ ਜਾ ਕੇ ਇੱਕ ਵਾਰੀ ਹੱਥ ਮਰਾ ਦਾਂਗੇ। ਗੋਟੀ ਲੈ ਆਇਆ ਤਾਂ ਮੈਂ, ਅਤੇ ਬਾਈ 'ਤੇ ਇੱਕ ਵਾਰੀ ਨਟ ਟਾਈਟ ਕਰਾ ਦਾਂਗੇ ਐਨ।
ਇਹਦੇ ਨਾਲ ਟਰੈਕਟਰ ਆਏ ਆ ਵੀ ਭਰਮਾ ਤਾਂ ਹੋ ਜਾਂਦਾ, ਪਰ ਥੋੜ੍ਹਾ ਗਲਾਈ ਜਿਹੀ 'ਚ ਆ ਜਾਂਦੇ ਆ ਇਹ ਟਾਇਰ, ਗੋਲ ਗੋਲ ਜਿਹਾ ਲੱਗੀ ਜਾਂਦਾ। ਪਰ ਆਪਣੀ ਤਾਂ ਛਤਰੀ ਬਥੇਰੀ ਉੱਚੀ ਆ, ਉਹਦੀ ਮੁੰਡੇ ਦੀ ਛਤਰੀ ਬਹੁਤ ਨੀਵੀਂ ਤੀ, ਉਹਦੇ ਕਰਕੇ ਛੋਟਾ ਜਿਹਾ ਟਰੈਕਟਰ ਲੱਗਦਾ ਤਾ, ਮੈਨੂੰ ਤਾਂ ਵਧੀਆ ਨਹੀਂ ਲੱਗਦਾ ਤਾ ਉਹਦੇ ਵਾਲੇ ਪਰ ਪਾਏ ਵੇ, ਕਿਉਂਕਿ ਉਹ ਜਮਾਂ ਹੀ ਛਤਰੀ ਨੀਵੀਂ ਬਹੁਤ ਤੀ ਉਹਦੀ। ਇੱਕ ਉਹਨੇ ਬਕਸਾ ਬਹੁਤ ਬੜਾ ਲਵਾ ਲਿਆ ਤਾ, ਅਤੇ ਬਕਸਾ ਆਪਣੇ ਵਾਲੇ ਜਿੱਡਾ ਹੀ ਤਾ ਉਹਦਾ, ਬਾਕੀ ਥੱਲੇ ਲੱਗਦਾ ਤਾ ਐਨ, ਫਿਰ ਘਸਮਾਣ ਜਿਹਾ ਪਿਆ ਵਾ ਤਾ ਉਹਦੇ ਪਰ, ਮੈਨੂੰ ਤਾਂ ਵਧੀਆ ਨਹੀਂ ਲੱਗੇ। ਬਾਕੀ ਹੁਣ ਆਪਣੇ ਵਾਲੇ ਨੂੰ ਪਾ ਕੇ ਚਲਾ ਕੇ ਦੇਖੂਗੇ ਵੀ ਕਿਵੇਂ ਦੇ ਰਿਸਪੌਂਸ ਕਿਵੇਂ ਆ ਟਾਇਰ। ਬਾਕੀ ਬਈ ਇੱਕ ਨੰਬਰ ਆ, ਕੋਈ ਟੱਕ ਟੁੱਕ ਨਹੀਂ ਲੱਗਿਆ ਹੋਇਆ ਕਿਤੇ ਵੀ, ਰਿਮ ਵੀ ਐਨ ਬਿਲਕੁਲ ਸਾਫ਼ ਪਏ ਆ। ਇੱਕ ਵਾਰੀ ਥੋੜ੍ਹਾ ਜਿਹਾ ਸਰੀਆ ਜਿਹਾ ਪਾ ਕੇ ਟਾਈਟ ਕਰ ਦਿੰਦੇ ਆ, ਬਾਕੀ ਬਾਈ 'ਤੇ ਟਾਈਟ ਕਰਵਾ ਲਿਆ ਉਹਨੇ ਉੱਥੇ ਜਾ ਕੇ। ਹਜੇ ਇਹਦਾ ਰੇਸ ਲਵਾਉਣੀ ਆ, ਉੱਦਣ ਦਾ ਟਾਈਮ ਨਹੀਂ ਲੱਗਿਆ ਹੈਗਾ, ਕੱਲ੍ਹ ਵੀ ਆਪਾਂ ਗਏ ਵੇ ਤੇ ਕਿਤੇ। ਬਾਕੀ ਹਜੇ ਪੂਰਾ ਪੰਪ ਵੀ ਨਹੀਂ ਚੈੱਕ ਹੋਇਆ, ਵੀ ਆਪਾਂ ਬਾਹੀ ਪਰ ਚੈੱਕ ਕਰਾਂਗੇ ਕਿਤੇ ਖੇਤ ਵਿਹਲਾ ਹੋਇਆ। ਬਾਕੀ ਅੱਜ ਸਲਾਂਸਰ ਵੀ ਬਦਲ ਦੇਣਾ, ਨਿਊ ਹਾਲੈਂਡ ਵਾਲਾ ਹੀ ਪਾਉਣਾ ਬਾਈ। ਇਹ ਇਕੱਤੀ ਪੰਦਰਾਂ ਪੰਜਾਹ ਦੇ ਟਾਇਰ ਆ ਇਹ ਬਾਈ, ਇਕੱਤੀ ਪੰਦਰਾਂ ਪੰਜਾਹ। ਕੋਈ ਪੈਂਚਰ ਪੂੰਚਰ ਨਹੀਂ ਹੈਗਾ, ਟਾਇਰ ਐਨ ਓਕੇ ਆ। ਇੱਕ ਬਾਈ ਆਹ ਕਾਟਰ ਵਾਲਾ ਯਾਰ ਕੰਮ ਕਰਵਾਇਆ ਹੈਗਾ ਤਾਂ ਬੰਦੇ ਨੇ ਥੋੜ੍ਹਾ ਜਿਹਾ ਉਹਨਾਂ ਨੇ ਅਣਜਾਣ ਕੋਲ ਫਸਾਤਾ ਮੈਨੂੰ, ਅਤੇ ਕਾਟਰ ਜਿਹੜੀ ਲਵਾਈ ਤੀ ਆਪਾਂ ਨੇ ਉਹਦਾ ਪੱਕਾ ਕੰਮ ਨਹੀਂ, ਥੋੜ੍ਹਾ ਢਿੱਲ ਹੈਗੀ ਆ ਅਜੇ ਵੀ, ਉਹ ਵੀ ਕੰਮ ਦੁਬਾਰੇ ਕਰਾਉਣਾ ਪੈਣਾ ਆਪਾਂ ਨੂੰ ਕਾਟਰ ਵਾਲਾ। ਅਤੇ ਬਾਕੀ ਇੱਕ ਵਾਰੀ ਹੁਣ ਹੱਥ ਮਾਰਦੀ ਆ ਚੱਜ ਨਾਲ। ਵੈਸੇ ਦੋ ਬੰਦੇ ਚਾਹੀਦੇ ਆ, ਤੇ ਇਕੱਲੇ ਤੇ ਲੋਟ ਨਹੀਂ ਆਉਂਦਾ, ਇੱਕ ਐਂ ਚੱਕ ਕੇ ਰੱਖਣੀ ਪੈਂਦੀ ਕੋਟੀ, ਨਹੀਂ ਇਹ ਸਰੀਆ ਵੀ ਮੁੱਚਦਾ। ਉਹ ਰਾੜ ਭੁੱਲਿਆ ਆ ਮੈਂ ਤੇ ਲਿਆਉਣੀ ਬਾਈ ਤੇ, ਮੈਂ ਤਾਂ ਮੈਂ ਚੱਲ ਸਰ ਜੂੰਗਾ।
ਲੋ ਵੀ ਐਨ ਟਾਈਟ ਹੋ ਗਿਆ ਤਾਂ, ਤੇ ਇੱਕ ਵਾਰ ਜੈਗ ਤਾਰਦੀ ਥੱਲੇ। ਗਰਮੀ ਬਹੁਤ ਅੱਜ ਬਾਈ, ਧੁੱਪ ਬਹੁਤ ਭੈੜੀ ਨਿਕਲੀ ਆ। ਤੇ ਸਪਰੇਅ ਕਰਾਉਣੀ ਸੀ ਬਾਈ ਅੱਜ, ਕੱਲ੍ਹ ਵੀ ਬੰਦੇ ਜਵਾਬ ਦੇ ਗਏ ਮੌਕੇ ਪਰ ਆ ਕੇ, ਤੇ ਅੱਜ ਵੀ ਜਵਾਬ ਦੇ ਦਿੱਤਾ ਉਹਨਾਂ ਨੇ। ਤੇ ਨਹੀਂ ਸਪਰੇਅ ਨੂੰ ਕਹਿੰਦੇ ਤੇ ਕਹਿੰਦੇ ਕਰੂੰਗੇ ਅੱਜ, ਤੇ ਜਵਾਬ ਦੇ ਗਏ ਮੌਕੇ ਪਰ ਆ ਕੇ, ਕਿਉਂਕਿ ਬਾਈ ਕੰਮ ਬਹੁਤ ਆ ਹੁਣ ਸਪਰੇਆਂ ਦਾ, ਕਿਉਂਕਿ ਧੁੱਪ ਦੋ ਦਿਨ ਤੇ ਨਿਕਲੀ ਆ ਬਾਈ, ਇੱਕ ਬੰਦਾ ਵਿਹਲਾ ਨਹੀਂ ਹੈਗਾ। ਰੋਪੜ ਤੱਕ ਜਾਇਆ ਆ ਮੈਂ, ਸਾਰੀ ਦੁਕਾਨਾਂ ਪਤਾ ਕਰ ਲਿਆ, ਕੋਈ ਮਿਲ ਨਹੀਂ ਰਿਹਾ ਬੰਦਾ। ਜਿਨ੍ਹਾਂ ਨੇ ਆਪਣੇ ਆਉਣਾ ਤਾਂ ਉਹਨਾਂ ਨੇ ਵੀ ਕੱਲ੍ਹ ਨੂੰ ਕਹਿ ਦਿੱਤਾ। ਹੁਣ ਹੁਣ ਕੱਲ੍ਹ ਨੂੰ ਦੇਖਦੇ ਹਾਂ ਵੀ ਕੱਲ੍ਹ ਨੂੰ ਆਉਂਦੇ ਜਾਂ ਨਹੀਂ। ਬਾਕੀ ਹੁਣ ਉਹਨਾਂ ਦੀ ਉਡੀਕ, ਸਪਰੇਅ ਤੇਲੇ ਦੀ ਕਰਵਾ ਕੇ ਫਿਰ ਆਪਾਂ ਪਾਣੀ ਲਾਉਂਗੇ ਦੋ ਚਾਰ ਦਿਨ ਤੱਕ। ਬਾਕੀ ਕੱਲ੍ਹ ਨੂੰ ਮਣ ਦੀ ਬਰਸੀ ਵੀ ਆ, ਅਤੇ ਨਹੀਂ ਪਰਸੋਂ ਨੂੰ, ਪਰਸੋਂ ਨੂੰ ਮਣ ਦੀ ਬਰਸੀ ਆ, ਵੀਹ ਤਰੀਕ ਨੂੰ ਹੁੰਦੀ ਆ ਆਪਣੇ। ਅਤੇ ਬਾਕੀ ਬਾਈ ਉਹਦੇ ਬਾਅਦ ਆਪਾਂ ਪਾਣੀ ਲਾਉਂਗੇ ਪੱਚੀ ਤਰੀਕ ਤੱਕ, ਜੇ ਕੱਲ੍ਹ ਨੂੰ ਸਪਰੇਅ ਹੋ ਗਈ। ਅਤੇ ਅੱਜ ਤਾਂ ਬਹੁਤ ਜਗ੍ਹਾ ਜ਼ੋਰ ਮਾਰ ਲਿਆ, ਪਰ ਬੰਦੇ ਨਹੀਂ ਮਿਲ ਰਹੇ, ਬੰਦੇ ਉਹਦੇ ਕਾਲੇ ਪੈ ਗਏ ਇੱਕ ਤਰ੍ਹਾਂ ਸਪਰੇਅ ਵਾਲਿਆਂ ਦਾ। ਹੁਣ ਇਕੱਲੇ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਇੱਕ ਨਹੀਂ ਤਾਂ ਮੈਂ ਹੀ ਕਰ ਦੇਣੀ ਤੀ ਆਪੇ, ਅਤੇ ਨਾਲ ਨਹੀਂ ਕੋਈ ਹੈਗਾ ਬੰਦਾ ਹੁਣ, ਤਾਂ ਕਰਕੇ ਚੱਕਰ ਪੈਂਦਾ। ਬਾਕੀ ਬਈ ਆਹ ਹੋ ਗਏ ਟਾਇਰ ਫਿੱਟ, ਦੇਖੋ ਤਾਂ ਕਿਵੇਂ ਲੱਗਦਾ ਹੁਣ। ਅਤੇ ਸਲਾਂਸਰ ਫਿੱਟ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ। ਹੁਣ ਮਾੜਾ ਧੱਕੜ ਜਿਹਾ ਲੱਗਣ ਲੱਗਿਆ, ਪਹਿਲਾਂ ਤਾਂ ਛੋਟਾ ਜਿਹਾ ਹੀ ਲੱਗੀ ਜਾਂਦਾ ਤਾ।
ਇਹ ਵੀਡੀਓ ਛੋਟੇ ਲੱਗਦੇ ਹੁਣ ਮੈਨੂੰ ਦੇਖਣ ਨੂੰ ਬੜੇ ਹੀ ਲੱਗੀ ਜਾਂਦੇ ਆ, ਕਿਉਂਕਿ ਉਹ ਦੂਏ ਟਾਇਰਾਂ ਨਾਲੋਂ ਵੀ ਚੌੜੇ ਆ ਇਹ ਆਪਣੇ ਨਾਲੋਂ, ਜਿਹੜੇ ਆਪਣੇ ਪਹਿਲਾਂ ਤੇ ਉਹਦੇ ਨਾਲੋਂ ਚੌੜੇ ਆ। ਰਿਮ ਵੀ ਇਹਨਾਂ ਨੂੰ ਚੌੜੇ ਪਏ ਵੇ ਆ, ਫਲਾਵਟ ਵਾਲੇ ਆ। ਊਂ ਐਂ ਗਲਾਈ ਵਾਲਾ ਨਹੀਂ ਹੈਗਾ ਰਿਮ, ਜੇ ਛੋਟਾ ਹੁੰਦਾ ਤਾਂ ਗੋਲ ਹੋ ਜਾਂਦਾ ਇਹ। ਬਾਕੀ ਹੁਣ ਕਰਦੇ ਆ ਸਲਾਂਸਰ ਵੀ ਫਿੱਟ। ਤੇ ਹੋਰਨਾਂ ਦੀ ਬਾਈ ਤਿਆਰੀ ਹੋਈ ਪਈ ਆ, ਪੱਤੀਆਂ ਪੁੱਤੀਆਂ ਲਾਈਆਂ ਵੇ, ਲਾਈਟਾਂ ਲੂਟਾਂ ਲਾਈਆਂ ਵੀਆਂ, ਉਹ ਪਏ ਆ ਉੱਧਰ। ਤੇ ਤੁਹਾਨੂੰ ਦਿਖਾਉਂਦੇ ਆਹ ਪਏ ਆ, ਡਬਲ ਲਾਈਟ ਲਾ ਦਿੱਤੀ ਤੀ ਆਪਾਂ ਨੇ, ਪੀਲੀ ਯਾਰ ਚਿੱਟੀ। ਇਹ ਵੀ ਫਿੱਟ ਕਰਾਉਣੀ, ਇਹਦੀ ਪੱਤੀ ਟੁੱਟ ਗਈ ਤੀ, ਉਹ ਪੱਤੀ ਲਵਾਉਣੀ ਆਪਾਂ ਨੇ। ਬਾਕੀ ਕਰਦੇ ਆ ਸਲਾਂਸਰ ਸਲੂੰਸਰ ਫਿੱਟ, ਫਿਰ ਦਿਖਾਉਂਦੇ ਆ ਤੁਹਾਨੂੰ। ਉਹ ਵੀ ਸਲਾਂਸਰ ਦੇ ਬਿਨਾਂ ਤਾਂ ਧੱਕੜ ਜਿਹਾ ਹੀ ਲੱਗਦਾ। ਤੇ ਸਲਾਂਸਰ ਲਾ ਰਿਹਾ ਵੀ ਆਪਾਂ ਨੇ ਹੁਣ, ਹੁਣ ਸਾਰਾ ਧੱਕੜ ਜਿਹਾ ਹੀ ਲੱਗਦਾ ਥੋੜ੍ਹਾ ਜਿਹਾ। ਆਹ ਦੇਖੋ ਇੱਧਰ ਤੇ। ਬਾਕੀ ਹੁਣ ਨਿਊ ਹਾਲੈਂਡ ਵਾਲਾ ਲਾਉਂਦੇ ਸਲਾਂਸਰ। ਤੇ ਬਾਈ ਬੈਟਰੀ ਵਾਲਾ ਆਪਾਂ ਨੂੰ ਨਜ਼ਾਰਾ ਆਇਆ ਪਿਆ। ਅਲਟਰਨੇਟਰ ਨੂੰ ਪੁੱਛਦੇ ਬਾਈ ਸਵਿਫਟ ਦਾ ਆਪਾਂ ਤਾਂ ਕਹੂੰਗੇ ਵੀ ਇੱਕ ਨੰਬਰ ਅਲਟਰਨੇਟਰ ਆ ਨਾ, ਸੌਰੀ ਉਹਦਾ ਇੰਡੀਕਾ ਦਾ। ਤੇ ਫਿਟਿੰਗ ਮੇਨ ਵਧੀਆ ਪ੍ਰੋਪਰ ਆ ਜਾਂਦੀ ਆ। ਇੰਨਾ ਕੁ ਟੋਟਾ ਪਿਆ ਤਾ ਆਪਣਾ ਵਿੱਚ ਨਾ, ਥੱਲੇ ਵਾਲੀ ਸਾਈਡ ਆ ਦੇਖੋ ਇੰਨਾ ਕੁ ਟੋਟਾ ਪਿਆ ਇਹ। ਬਾਕੀ ਐਨ ਫਿਟਿੰਗ ਉੱਕਣਾ ਹੀ ਆ ਗਈ ਓਰੀਜਨਲ ਵਾਲੀ। ਤੇ ਆਪਾਂ ਤਾਂ ਇੰਡੀਕਾ ਵਾਲੀ ਕਹੂੰਗੇ ਵੀ ਫਿੱਟ ਕਰਾ ਲਓ। ਤੇ ਉੱਦਣ ਆਪਾਂ ਉਹਦੇ ਜੋਗਾ ਸੋਨਾਲੀਕਾ ਜੋਗਾ ਵੀ ਇੰਡੀਕਾ ਦਾ ਲੈ ਕੇ ਆਏ ਸਲਾਂਸਰ, ਉਹਨੂੰ ਵੀ ਉਹੀ ਲਾਉਣਾ। ਤੇ ਉਹਦੇ ਵਾਸਤੇ ਵੀ ਲਿਆਂਦਾ ਆਪਾਂ ਨੇ, ਅੱਜ ਫਿੱਟ ਕਰਾਉਣਾ ਤਾਂ ਉਹਨੂੰ ਵੀ। ਬਾਕੀ ਬੈਟਰੀ ਵੀ ਚੇਂਜ ਕਰਵਾਤੀ ਤੀ ਆਪਾਂ ਨੇ। ਤੇ ਹੁਣ ਤਾਂ ਨਜ਼ਾਰੇ ਆਏ ਵੀ, ਲਾਈਟਾਂ ਲੂਟਾਂ ਜੋ ਮਰਜ਼ੀ ਚੱਲਦਾ ਛੱਡ ਦੇ, ਮਾੜੀ ਸਲਫ ਸਟਾਰਟ ਟਰੈਕਟਰ ਹੁੰਦਾ। ਤੇ ਤੁਹਾਨੂੰ ਹੁਣ ਆਵਾਜ਼ ਦਿਖਾਉਂਦੇ ਆਪਾਂ ਵੀ ਉਹ ਬਾਂਸਰੀ ਨਾਲ ਕਿੰਨਾ ਕੁ ਫਰਕ ਪੈਂਦਾ ਆਵਾਜ਼ ਦਾ। ਤੇ ਖਬਰੇ ਵੀਡੀਓ 'ਚ ਤੁਹਾਨੂੰ ਆਵਾਜ਼ ਉੱਕਣਾ ਹੀ ਸੁਣੇ ਤੇ ਵੀ ਉਹ 'ਚ ਚੇਂਜ ਹੋਊਗੀ। ਆਪਣਾ ਕੋਲ ਰੀਅਲ 'ਚ ਸੁਣਦੇ ਫਿਰ ਆਵਾਜ਼ ਘੱਟ ਲੱਗਦੀ ਹੈ। ਬਾਕੀ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ। ਤੇ ਇੱਕ ਆਹ ਲਾਈਟ ਵੀ ਖਰਾਬ ਹੋ ਗਈ ਤੀ ਉੱਦਣ, ਇਹ ਵੀ ਚੇਂਜ ਕਰਨੀ ਆ। ਉਹ ਲਾਈਟ ਵੀ ਸਹੀ ਕਰਨੇ ਵਾਲੀ ਆ। ਬਾਕੀ ਸੀਲਿੰਗ ਦਾ ਦੇਖਦੇ ਆ ਵੀ ਥੋੜ੍ਹਾ ਜਿਹਾ ਜੇ ਚੇਂਜ ਕਰ ਦਈਏ ਇਹਦਾ, ਜੇ ਹੋ ਸਕਦਾ ਤਾਂ ਕਰਨਾ ਪੈਣਾ ਆਪਾਂ ਨੂੰ। ਸੀਲਿੰਗ ਸੀਲਿੰਗ ਦਾ ਉਹ ਫਰਮੇ ਚੇਂਜ ਕਰ ਦੇਣੇ ਆਪਾਂ ਨੇ ਸਾਈਡਾਂ ਵਾਲੇ। ਇੱਕ ਬੈਂਫਰ ਤਿਆਰ ਕਰਨਾ ਬਈ।
ਬਾਕੀ ਬਈ ਤੁਸੀਂ ਸਵਰਾਜ ਦੀ ਆਵਾਜ਼ ਤਾਂ ਸੁਣੀ ਵੀ ਆ, ਤੇ ਸਲਾ ਸਲਾਂਸਰ ਚੇਂਜ ਕਰਕੇ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਦੀ ਆਵਾਜ਼ ਹੁੰਦੀ ਨਿਊ ਹਾਲੈਂਡ ਦੀ। ਆਹ ਸਿੰਪਲ ਲਾਉਣ ਲੱਗੇ ਆਪਾਂ ਨਿਊ ਹਾਲੈਂਡ ਵਾਲਾ।
ਤੇ ਹੁਣ ਤੁਹਾਨੂੰ ਬਾਂਸਰੀ ਲਾ ਕੇ ਦਿਖਾ ਦਿੰਦੇ। ਬਾਂਸਰੀ ਆਹ ਤਿਆਰ ਕਰੀ ਵੀ ਪੈਪ ਵਾਲੀ ਆਪਾਂ ਨੇ, ਪੈਪ ਨੂੰ ਵੱਢ ਕੇ ਸੁਰਾਖ ਮਾਰ ਕੇ ਉੱਪਰ ਤੇ ਬੰਦ ਕਰੀ ਵੀ ਆ।
ਕਲੰਪ ਇੰਨਾ ਬਾਰ ਦਾ ਫਰਕ ਪੈ ਜਾਂਦਾ ਬਾਈ ਜੇ ਆਪਾਂ ਬਾਂਸਰੀ ਪਾ ਦਿੰਦੇ ਹਾਂ ਵਿੱਚ। ਤੇ ਬਾਕੀ ਆਪਾਂ ਨੇ ਇਹਨੂੰ ਟੱਕ ਲਵਾਏ ਵੀ ਆਹ, ਤੇ ਆਹ ਟੱਕ ਲਵਾ ਕੇ ਆਪਾਂ ਨੇ ਵੀ ਟਾਈਟ ਹੋ ਜਾਂਦਾ ਫਿਰ ਆਹ, ਨਹੀਂ ਆਹ ਵੀ ਢਿੱਲਾ ਰਹਿੰਦਾ ਏ। ਤੇ ਹੁਣ ਆਹ ਟਾਈਟ ਹੋ ਜਾਂਦਾ, ਕਲੰਪ ਲੱਗ ਕੇ ਸਰ ਜਾਂਦਾ ਕੰਮ। ਬਾਕੀ ਹੁਣ ਇਹਨੂੰ ਕਰ ਦਿੰਦੇ ਆ ਉਰੇ ਫਿੱਟ। ਲੋ ਵੀ ਹੀਰੇ ਨੂੰ ਦਾਣਾ ਪਾਉਣ ਲੱਗੇ ਹੁਣ, ਬਾਕੀ ਸਾਰਾ ਕੰਮ ਨਿਬੇੜਤਾ, ਹੀਰੇ ਸਫਾਈ ਜੀ ਕਰਕੇ ਹਟਿਆ ਤਾ। ਬਾਕੀ ਤੋਰ ਕੇ ਗੇੜਾ ਦੇ ਕੇ ਆਇਆ ਹੁਣ। ਤੇ ਦਸ ਤਰੀਕ ਨੂੰ ਬਾਈ ਖੇਡਾਂ ਆ ਰਹੀਆਂ ਪਿੰਡ ਭਾਊਵਾਲ, ਤੇ ਜਿਹੜੇ ਮੇਰੇ ਵੀਰ ਘੋੜੀਆਂ ਵਾਲੇ ਦੇਖਦੇ ਆ ਜ਼ਰੂਰ ਪਹੁੰਚਿਓ, ਦਸ ਫਰਵਰੀ ਦੀਆਂ ਏ। ਤੇ ਉਰੇ ਐਤਕੀ ਨਾਮ ਵੀ ਵੱਧ ਰੱਖਣੇ ਆਪਾਂ ਨੇ, ਵੀ ਪਿਛਲੇ ਘੋੜਿਆਂ ਤੱਕ ਰੱਖਣੇ ਆ ਨਾਮ, ਪਹਿਲਾਂ ਘੱਟ ਰੱਖ ਦੂੰਗੇ। ਪਹਿਲਾਂ ਪਿਛਲੀ ਵਾਰੀ ਇਕਾਨਵੇਂ ਸੌ ਤਾਂ ਮੈਨੂੰ ਲੱਗਦੀ ਸ਼ਾਇਦ ਪੰਜ ਸੱਤ ਕੁ ਨਾਮ ਦਿੱਤੇ ਤੇ ਪਿਛਲੀ ਵਾਰੀ ਤਾਂ, ਤੇ ਐਤਕੀ ਵਧਾ ਦੇਣੇ ਨਾਮ। ਤੇ ਬਾਕੀ ਆਹ ਤੇਰੇ ਹੱਥ ਤਾਂ ਨਹੀਂ ਆਉਂਦਾ? ਹਾਂ। ਤੇ ਬਾਕੀ ਬਈ ਹੁਣ ਹੀਰੇ ਨੂੰ ਆਹ ਦਾਣਾ ਧਰ ਦਿੰਦੇ ਆ ਉਰੇ, ਤੇ ਉਬਾਲ ਕੇ ਹੀ ਪਾਉਂਦੇ ਆ ਸਾਰਾ ਹੁਣ। ਬਾਕੀ ਹੁਣ ਠੰਡਾ ਹੋਣਾ ਪਾ ਦਿੰਦੇ ਆ, ਤੇ ਸਵੇਰ ਵਾਲਾ ਇਹਦੇ ਵਿੱਚੇ ਹੋਣਾ, ਦੋ ਟਾਈਮ ਦਾ ਇੱਕ ਵਾਰੀ ਉਹ ਧਰ ਦਿੰਦੇ ਆਪਾਂ, ਤੇ ਫਿਰ ਰਿੱਝੀ ਜਾਂਦਾ ਉਹਦੇ। ਤੇ ਹੁਣ ਠੰਡਾ ਹੋਣਾ ਪਾ ਦਿੰਦੇ ਦਾਣਾ। ਤੇ ਬਾਈ ਪੈਰ ਬਣਾਉਣ ਨੂੰ ਰਹਿੰਦੇ ਆ ਹੀਰੇ ਦੇ, ਨਹੀਂ ਤਾਂ ਉਹ ਪਹੀ ਪਰ ਆਪਣੇ ਵਾਲੀ ਵੀ ਹੁਣ ਸਿਮਰ ਗਈ, ਸਾਫ਼ ਹੀ ਹੋ ਗਈ, ਉਹਦੇ ਕੋਲ ਤੋਰ ਕੇ ਨਾ ਬਹਿ ਕੇ ਗੇੜਾ ਦੇ ਆਇਆ ਕਰੂੰਗੇ। ਉਹ ਹੁਣ ਆਪਾਂ ਨੇ ਪੈਰ ਬਣਾਉਣੇ ਆ, ਐਤਵਾਰ ਨੂੰ ਆਊਂਗਾ ਬਾਈ, ਸ਼ਨੀਵਾਰ ਨੂੰ ਉਹਨੂੰ ਫੋਨ ਕਰੂੰਗੇ, ਐਤਵਾਰ ਨੂੰ ਆਊਂਗਾ। ਪੈਰਾਂ ਦੀ ਥੋੜ੍ਹੀ ਤਕਲੀਫ ਮੰਨਣ ਲੱਗ ਗਿਆ, ਪੈਰ ਫੇਰ ਭਰ ਗਏ। ਤੇ ਉਹ ਬਾਈ ਵਧੀਆ ਬਣਾਉਂਦਾ ਜ਼ਿਆਦਾ ਪੈਰ, ਤਾਂ ਕਰਕੇ ਫਿਰ ਉਹ 'ਤੇ ਹੀ ਬਣਵਾਉਣੇ ਆਪਾਂ ਨੇ ਹੁਣ। ਉਹ ਆਉਂਦਾ ਵੀ ਐਤਵਾਰ ਨੂੰ ਆ, ਨਹੀਂ ਤਾਂ ਪਹਿਲਾਂ ਵੀ ਬਣਵਾ ਦਈਏ, ਉਹਨੇ ਆਉਣਾ ਐਤਵਾਰ ਨੂੰ। ਐਤਵਾਰ ਨੂੰ ਇੱਕ ਹੈ ਵੀ ਬਰਸੀ ਆ, ਦੇਖਦੇ ਹਾਂ ਵਿੱਚ ਨੂੰ ਟਾਈਮ ਕੱਢ ਕੇ ਬਣਵਾਉਣੇ ਪੈਣੇ ਪੈਰ, ਕਿਉਂਕਿ ਗਾਹਾਂ ਫਿਰ ਟਾਈਮ ਨਹੀਂ ਰਹਿਣਾ, ਤੋਰਾ ਫੇਰਾ ਵੀ ਚਾਹੀਦਾ ਹੁਣ। ਬਾਕੀ ਤੁਹਾਨੂੰ ਹੀਰੇ ਨਾਲ ਵੀ ਮਿਲਾਉਂਦੇ ਅੱਜ। ਇੱਕ ਵੀਰ ਦਾ ਫੋਨ ਆਇਆ ਤਾਂ ਕਹਿੰਦਾ ਹੀਰੇ ਨੂੰ ਨਹੀਂ ਦਿਖਾਉਂਦਾ ਬਲੌਗ 'ਚ, ਤੇ ਬਾਈ ਅੱਜ ਦਿਖਾਉਂਦੇ ਤੁਹਾਨੂੰ ਹੀਰਾ। ਇਹ ਵੀ ਹਾਰੇ 'ਚ ਬਾਈ ਵਧੀਆ ਕੰਮ ਆ, ਸਵੇਰੇ ਬਸ ਨਾ ਬਹੁਤੀ ਅੱਗ ਬਾਲਣ ਦੀ ਲੋੜ ਆ, ਸੇਕ ਜੇ ਨਾਲੇ ਬਣ ਜਾਂਦਾ ਇਹ 'ਚ। ਆਪਾਂ ਨੇ ਘੜਾ ਰੱਖਿਆ ਹੋਇਆ ਇਹ ਮਿੱਟੀ ਵਾਲਾ, ਇਹਦੇ 'ਚ ਧਰ ਦਈਦਾ ਆਪਾਂ।
ਅੱਜ ਥੋੜ੍ਹਾ ਰਿੱਝਿਆ ਨਹੀਂ ਹੈਗਾ ਉੱਕਣਾ, ਇਹ ਲੇਟ ਹੋ ਗਿਆ ਤਾਂ ਮੈਂ ਜਦ ਚਲੇ ਗਿਆ ਤਾਂ ਮਾੜਾ ਜਿਹਾ ਕੰਮ, ਤੇ ਉਹਦੇ ਕਰਕੇ ਰਿੱਝਿਆ ਨਹੀਂ ਅੱਜ ਪੂਰਾ ਐਨ ਚੰਗੀ ਤਰ੍ਹਾਂ। ਇਹ ਉੱਕਣਾ ਹੀ ਪਿਆ, ਨਹੀਂ ਤਾਂ ਇਹ ਪੂਰਾ ਭਰ ਜਾਂਦਾ, ਪਾਣੀ ਪੂਰਾ ਸੋਕ ਲੈਂਦਾ। ਅੱਜ ਪਾਣੀ ਵੀ ਨਹੀਂ ਸੋਕ ਹੋਇਆ, ਦੋ ਤਿੰਨ ਕੁ ਵਜੇ ਧਰਿਆ ਮੈਂ। ਬਾਕੀ ਹੁਣ ਇਹੀ ਪਾ ਦਿੰਦੇ ਆਪਾਂ। ਹੁਣ ਰਾਤ ਨੂੰ ਅੱਗ ਬਾਲ ਕੇ ਛੱਡ ਦੇਣਾ, ਰਾਤ ਨੂੰ ਬਣੀ ਜਾਊਗਾ। ਅੱਜ ਹੋਰ ਧਰ ਦੂੰਗੇ, ਉੱਧਰ ਠੰਡਾ ਹੋਣਾ ਪਾ ਦੇਣਾ ਆਪਾਂ ਨੇ। ਆਜੋ ਬਈ, ਠੀਕ ਆ, ਤੁਹਾਨੂੰ ਦਿਖਾ ਦਈਏ। ਇੱਕ ਇੱਧਰ ਨਿਊ ਮੈਂਬਰ ਇਹ ਲਿਆਂਦੀ ਬਈ ਹਸਕੀ ਆਪਾਂ ਨੇ। ਆ ਜਾ ਉਰੇ ਨੇੜੇ ਲੈ ਆ। ਇਹ ਅੱਜ ਮੁੰਡਾ ਕੈਮਰਾਮੈਨ ਆਪਾਂ ਨੇ ਬਹੁਤ ਖਾਸ ਹੀ ਬਣਾਇਆ ਹੋਇਆ, ਬੌਕਮੈਨ ਸਿੰਘ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਹੈ?
ਠੀਕ ਹੈ ਜੀ।
ਤੂੰ ਟਾਇਰ ਬਲਦਾਉਣ ਨਹੀਂ ਆਇਆ ਅੱਜ?
ਪੇਪਰ ਦਾ ਜੀ।
ਅੱਛਾ, ਪੇਪਰ ਦੇਣ ਗਿਆ ਵਾ ਤਾਂ। ਠੀਕ ਹੈ ਠੀਕ ਹੈ। ਮੈਂ ਇਹਨੂੰ ਉੱਦਣ ਦਾ ਗਿਆ ਵਾ, ਇਹ ਕੱਲ੍ਹ ਵੀ ਆ ਲਿਆ ਤਾਂ ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ, ਫਿਰ ਅੱਜ ਮੈਂ ਇਕੱਲੇ ਨਹੀਂ ਬਦਲਤੇ, ਮੈਂ ਤਾਂ ਲੇਟ ਆਉਣਾ। ਬਾਕੀ ਆ ਖੜਾ ਚੋਬਰ ਹੀਰਾ ਇੱਧਰ ਆਪਣੀ ਹਸਕੀ।
ਨਵਾਂ ਲੀਲੀ ਹੈ ਨਾ?
ਹਾਂ, ਇਹਦੀ ਅੱਖਾਂ ਦੇਖ ਤਾਂ ਕਹੇ ਜੀ ਨਸਲ ਆ ਇਹ।
ਇਹਦਾ ਨਾਮ ਹਸਕੀ ਆ, ਹਸਕੀ ਕੁੱਤੀ ਹੈ। ਹਸਕੀ ਇੰਨਾ ਕੁੱਤਾ ਉਹ ਦਸ ਵੀਹ ਹਜ਼ਾਰ ਦਾ ਮਿਲਦਾ।
ਹਾਂ, ਉਹੀ ਆ ਇਹ ਜਿਹੜਾ ਦਸ ਵੀਹ ਤੈਨੂੰ ਕਬੂਤਰਾ ਦੇ ਦੇਣਾ ਤਾਂ, ਠੀਕ ਆ, ਫ੍ਰੀ ਸੇਵਾ।
ਉਹ ਨਹੀਂ ਹੈਗਾ ਦੂਆ, ਉਹ ਤਾਂ ਮਹਿੰਗਾ ਹੈ।
ਕਿਹੜਾ? ਉਹੀ ਆ ਇਹ।
ਦੂਆ ਯਾਰ ਜਿਹੜਾ ਜ਼ਿਆਦਾ ਵੱਡੇ ਬੜੇ ਵੱਡੇ ਵਾਲ ਹੁੰਦੇ, ਛੋਟਾ ਜਿਹਾ ਇੰਨਾ ਕੁ ਹੁੰਦਾ।
ਹੂੰ, ਉਹ ਕਿਹੜਾ ਪਤਾ ਨਹੀਂ ਖਬਰੇ ਕਿਹੜਾ ਕੀ, ਤੈਂ ਕਿੱਥੇ ਦੇਖ ਲਿਆ?
ਤੈਂ ਦੇਖਿਆ ਹੈਗਾ? ਮੈਂ ਉੱਥੇ ਦੇਖ ਆਇਆ ਤਾ ਸੁਰਤਾ ਪਰ, ਸੁਰਤਾ ਪਰ।
ਹੂੰ, ਅੱਛਾ, ਸੱਤਾਂ ਵਾ ਦੇਖਿਆ। ਠੀਕ ਹੈ ਠੀਕ ਹੈ। ਬਾਕੀ ਇਹ ਹੁਣ ਪਿੰਜਰੇ 'ਚ ਰੱਖ ਲਿਆ, ਹੁਣ ਇਹਦੀ ਸਫਾਈ ਸਫੂਈ ਕਰਕੇ ਘੁਮਾ ਘੁਮੂ ਕੇ ਉਹ ਕਰਤੀ।
ਲੀਲੀ ਵੜਦੀ ਆ।
ਹਾਂ, ਵੱਢਦੀ ਆ ਇਹ, ਤਾਂ ਹੀ ਤਾਂ ਪਟਾ ਹੋਇਆ, ਸਿਰ ਪਰ ਨਹੀਂ ਹੱਥ ਲਾਉਣ ਦਿੰਦੀ, ਪੈਂਦੀ ਆ ਇਹ। ਬਾਕੀ ਆਪਾਂ ਘੁਮਾ ਦਈਦੀ ਆ।
ਚਿੱਟੀ ਪੂਰੀ ਅੱਖ ਹੈ ਇਹਦੀ।
ਹੂੰ, ਚਿੱਟੀ ਆ ਇੱਕ, ਕਾਲੀ ਅੱਖ। ਨਾ ਬਾਈ, ਇਹਨੂੰ ਹਜੇ ਭੌਂਕਣਾ ਆਉਂਦਾ ਉੱਕਣਾ। ਇਹ ਨਸਲ ਭੇੜੀਏ ਚੋਂ ਤਿਆਰ ਹੋਈ ਵੀ ਹੈ ਚੋਂ, ਉਹਦੇ ਕਰਕੇ ਇਹਨੂੰ ਨਾ ਭੌਂਕਣਾ ਆਉਂਦਾ, ਉੱਕਣਾ ਹੀ ਕਰਦੀ ਆ ਰਾਤ ਨੂੰ। ਬਾਕੀ ਇੱਧਰ ਹੀਰਾ ਖੜਾ ਚੋਬਰ, ਉਹ ਹੀਰੇ ਆ।
ਇਹ
ਹੋ ਜਾ ਤਿਆਰ ਬੋਕਮੈਨ, ਇਹਨੂੰ ਕਹਿ ਦੇ, ਕਹਿ ਦੌੜਾਂ ਆ ਗਈਆਂ।
ਹਾਂ, ਕਾਲ ਅੱਖ ਇਹਦੀ ਨਾ।
ਠੀਕ ਹੈ ਹੀਰੇ, ਹੋ ਖੇਡੂੰਗਾ ਖੇਡ ਐਤਕੀ ਹੈਂ। ਆ ਦੇਖ ਦੇਖ, ਦੰਦੀਆਂ ਦੰਦੀਆਂ ਦੰਦੀਆਂ, ਮੈਂ ਵੀ ਵੱਡਾ ਲਿਆ, ਮੈਂ ਵੱਡਾ ਹੈਂ।
ਤਿਆਰੀ ਕਰਦਾ ਹੈ। ਕਹਿੰਦਾ ਹਾਂ।
ਬਾਕੀ ਸਰੀਰ ਦਾ ਨਾ ਪੂਰਾ ਫਿੱਟ ਹੋਇਆ ਹੋਇਆ, ਪੈਰਾਂ ਦੀ ਕਸਰ ਆ, ਹੁਣ ਪੈਰ ਬਣਵਾ ਦਈਏ, ਫਿਰ ਉਹਦੇ ਬਾਅਦ ਪਾਉਂਦੇ ਆ ਉਹਦੇ। ਹੂੰ ਹੁਣ ਬੰਨਤਾ ਤਾਂ ਮੈਂ ਘੁਮਾ ਕੇ ਉਰੀ, ਮੈਂ ਕਿਹਾ ਹੁਣ ਫਿਰ ਠੰਡ ਹੋ ਜਾਣੀ।
ਹਾਈਟ ਵੱਧ ਗਈ ਹੈ ਨਾ ਥੋੜੀ ਜਿਹੀ।
ਵੱਧ ਗਿਆ ਕੱਦ, ਕੱਦ ਦਾ ਵੀ ਬਾਈ ਬਹੁਤ ਫਰਕ ਪੈ ਗਿਆ ਹੁਣ ਇਹਦੇ ਪਹਿਲਾਂ ਨਾਲੋਂ। ਉੱਧਰ ਵੀ ਜਿਹੜੀ ਟੀਨਾ ਹੈ ਨਾ ਉਹ ਆ ਸ਼ੈੱਡ ਜਿਹਾ, ਉਹ 'ਚ ਸਿਰ ਫਾਦਾ ਹੋਣਾ ਐਨ ਪੂਰਾ, ਉੱਪਰ ਲੱਗਣ ਲੱਗ ਗਿਆ ਕੰਧ ਪਰ ਨੂੰ।
ਛੱਪੜ ਜੇ ਹੈ।
ਹੂੰ ਉੱਧਰ ਕਮਰਾ ਬਣਾਉਂਗੇ ਫਿਰ ਨਾ, ਕਮਰਾ ਹੀ ਬਣਾ ਦੇਣਾ ਆਪਾਂ ਨੇ, ਕਮਰੇ 'ਚ ਰੱਖੂਗੇ।
ਉੱਚਾ ਕਰਨਾ ਪੈਣਾ ਥੋੜੀ ਜਿਹਾ। ਇੱਕ ਨਹੀਂ ਹੈ।
ਹਾਂ, ਇੰਨਾ ਬੜਾ ਕਮਰਾ ਹੈ ਜਿੱਡਾ ਇਹ।
ਉਹ ਭਾਈ ਛੱਪੜੇ ਗਰਮੀ ਚ ਔਖਾ ਹੋਣਾ।
ਹਾਂ, ਉੱਪਰ ਤਾਂ ਟੀਨਾ ਟੀਨਾ ਪਾ ਕੇ ਉੱਪਰ ਛੱਪੜ ਪਾ ਦੂੰਗੇ, ਕਿਉਂਕਿ ਫਿਰ ਛੱਪੜ ਵੀ ਚੋਈ ਜਾਂਦਾ, ਓਸ ਰਿਸੀ ਜਾਂਦੀ ਉਹਦੇ ਪਰ ਨੂੰ।
ਹੂੰ।
ਜੇ ਤਰਪਾਲ ਪਾਉਣੀ, ਤਰਪਾਲ ਖਰਾਬ।
ਉਹ ਤਾਂ ਉਹ ਤਾਂ ਕੋਈ ਵਾਰ ਧੁੱਪ ਨਿਕਲ ਜਾਂਦੀ ਦਸ ਵਜੇ ਤੇ।
ਹਾਂ, ਉਹ ਗਾਹਾਂ ਫਿਰ ਮੁੜ ਕੇ ਠੰਡੇ ਨਹੀਂ ਆਉਣੀ।
ਮੁੜ ਕੇ ਤਾਂ ਆਉਂਗੇ ਪੰਜ ਦਸ ਤੱਕ ਉਹ ਕਰ ਦੇਣਾ।
ਹੂੰ ਤੇ ਹੈਂ ਨਾ ਉਰੇ ਨਹੀਂ, ਉੱਥੇ ਸੈਲਰ 'ਚ ਪਾਉਣਾ, ਉੱਥੇ ਚਲੇ ਜਾਣਾ ਉਹਨੇ।
ਉਹ ਬਣਾਉਣਾ ਤਾਂ ਇੱਧਰ ਹੀ ਆ। ਅੰਦਰ ਇੱਧਰ ਹੀ ਹੋਣੀ ਨਾ। ਸੈਲਮ ਕਾ।
ਹਾਂ, ਤੈਨੂੰ ਦਵਾਵਾਂ ਕਿਹੜਾ?
ਉਹ ਖੇਤ ਪਰਲੇ ਖੇਤਾਂ ਮਾ।
ਹਾਂ, ਤੈਨੂੰ ਦਵਾਵਾਂ ਕਿਹੜਾ ਉੱਪਰ ਬਹਿ ਕੇ?
ਬਸ ਮੈਂ ਉਹ ਨਹੀਂ ਸਿਰ ਫੜਾਣਾ ਇਹਦੇ ਲੱਤ ਮਾਰਦਾ।
ਨਾ ਨਾ, ਕੁਛ ਨਹੀਂ ਕਹਿੰਦਾ ਐਂ ਤਾਂ। ਬਾਕੀ ਹੁਣ ਦਾਣਾ ਦੂਣਾ ਪਾਉਂਦੇ ਇਹਨੂੰ ਪਾ ਕੇ ਬਾਈ। ਅੱਜ ਦਾ ਬਲੌਗ ਬਾਕੀ ਇੰਨਾ ਗਿਆ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।